ਦੋਵੇਂ ਖਿੜ-ਖਿੜ ਕੇ ਹੱਸ ਰਹੇ ਸਨ, ਕਿਉਂਕਿ ਸਾਹਿਬਾ ਨੇ ਅੱਜ ਫੇਰ ਚੰਨ ਵੱਲ ਵੇਖ ਕੇ ਚੰਨ ਦੀ ਸੈਰ ਬਾਰੇ ਕਿਹਾ ਸੀ, ਜੋ ਅਕਸਰ ਉਹ ਉਦੋਂ ਕਿਹਾ ਕਰਦੀ ਸੀ ਜਦੋਂ ਉਹਨਾਂ ਦੋਵਾਂ ਨੇ ਮੁਹੱਬਤ ਦੇ ਰਾਹਾਂ 'ਤੇ ਪੈਰ ਪੁੱਟੇ ਸਨ। ਤਕਰੀਬਨ ਅੱਜ ਤੋਂ ਦਸ ਸਾਲ ਪਹਿਲਾਂ ਉਹ ਦੋਵੇਂ, ਸਾਹਿਬਾ ਤੇ ਰਣਵੀਰ, ਮੁਹੱਬਤ ਦੇ ਰੰਗਾਂ ਵਿੱਚ ਭਿੱਜੇ ਸਨ। ਰਣਵੀਰ ਸਾਹਿਬਾ ਦੇ ਨਾਲ ਦੇ ਪਿੰਡ ਦਾ ਵਸਨੀਕ ਸੀ। ਉਹ ਦੋਵੇਂ ਇੱਕ ਦੂਜੇ ਨੂੰ ਕਾਲਜ ਵਿੱਚ ਡਿਗਰੀ ਕਰਦੇ ਸਮੇਂ ਮਿਲੇ ਸਨ। ਉਹ ਦੋਵੇਂ ਅਕਸਰ ਸ਼ਹਿਰ ਇੱਕ ਚਾਹ ਦੀ ਦੁਕਾਨ 'ਤੇ ਚਾਹ ਪੀਂਦੇ ਸਨ ਤੇ ਹੌਲੀ-ਹੌਲੀ ਪਿਆਰ ਦੇ ਸਮੁੰਦਰ ਵਿੱਚ ਇੰਨੀ ਡੂੰਘਾਈ 'ਚ ਉਤਰੇ ਕਿ ਇੱਕ ਦੂਜੇ ਬਿਨਾਂ ਸਾਹ ਲੈਣਾ ਔਖਾ ਪ੍ਰਤੀਤ ਹੋਣ ਲੱਗਾ। ਉਹ ਜਦੋਂ ਵੀ ਰਾਤ ਸਮੇਂ ਫੋਨ 'ਤੇ ਇੱਕ ਦੂਜੇ ਨਾਲ ਗੱਲ ਕਰਦੇ ਤਾਂ ਸਾਹਿਬਾ ਹਰ ਰੋਜ਼ ਚੰਨ ਦੀ ਸੈਰ ਕਰਾਉਣ ਦੀ ਜ਼ਿੱਦ ਕਰਦੀ ਸੀ। ਰਣਵੀਰ ਦੇ ਘਰ ਦੀ ਆਰਥਿਕ ਹਾਲਤ ਕੋਈ ਬਹੁਤੀ ਠੀਕ ਨਹੀਂ ਸੀ। ਇਸ ਕਰਕੇ ਸਾਹਿਬਾ ਦੇ ਪਿਓ ਨੇ ਉਹਦਾ ਰਿਸ਼ਤਾ ਆਪਣੀ ਧੀ ਲਈ ਮਨਜ਼ੂਰ ਨਾ ਕੀਤਾ। ਪਰ ਫਿਰ ਵੀ ਉਹ ਘਰਦਿਆਂ ਤੋਂ ਚੋਰੀ ਇੱਕ ਦੂਜੇ ਨਾਲ ਗੱਲ ਕਰਦੇ ਤੇ ਰਣਵੀਰ ਨੇ ਵਿਦੇਸ਼ ਜਾਣ ਦਾ ਫੈਸਲਾ ਕੀਤਾ ਤਾਂ ਜੋ ਘਰ ਦੇ ਹਾਲਾਤ ਠੀਕ ਕਰਨ ਤੋਂ ਬਾਅਦ ਸਾਹਿਬਾ ਨੂੰ ਵਿਆਹ ਸਕੇ। ਸਾਹਿਬਾ ਉਸਦੇ ਇਸ ਫੈਸਲੇ ਤੋਂ ਕੋਈ ਬਹੁਤੀ ਖੁਸ਼ ਨਾ ਸੀ, ਪਰ ਉਸਨੇ ਉਹਨੂੰ ਜਾਣ ਤੋਂ ਰੋਕਿਆ ਨਾ, ਕਿਉਂਕਿ ਉਹ ਵੀ ਉਹਦੇ ਨਾਲ ਹੀ ਜਿਊਣਾ ਚਾਹੁੰਦੀ ਸੀ। ਉਹ ਇੱਕ ਦੂਸਰੇ ਦੇ ਸੰਪਰਕ 'ਚ ਰਹੇ ਤੇ ਇਸ ਗੱਲ ਦਾ ਪਤਾ ਜਦੋਂ ਸਾਹਿਬਾ ਦੇ ਪਿਓ ਨੂੰ ਲੱਗਿਆ ਤਾਂ ਉਸਨੇ ਜ਼ਬਰਦਸਤੀ ਸਾਹਿਬਾ ਦਾ ਵਿਆਹ ਸ਼ਹਿਰ ਦੇ ਕਿਸੇ ਪੜ੍ਹੇ ਲਿਖੇ ਨੌਜਵਾਨ ਨਾਲ ਕੀਤਾ। ਉਹ ਰਣਵੀਰ ਨਾਲ ਗੱਲ ਕਰਨੀ ਚਾਹੁੰਦੀ ਸੀ, ਪਰ ਹਾਲਾਤਾਂ ਨੇ ਉਸਨੂੰ ਮਨਜ਼ੂਰੀ ਨਾ ਦਿੱਤੀ ਤੇ ਇਸੇ ਤਰ੍ਹਾਂ ਰਣਵੀਰ ਉੱਥੇ ਸਾਹਿਬਾ ਦੀ ਯਾਦ 'ਚ ਬੇਵੱਸ ਸੀ, ਨਾ ਵਾਪਿਸ ਆ ਸਕਦਾ ਸੀ। ਚਾਰ ਸਾਲ ਮਗਰੋਂ ਉਹ ਦੋਵੇਂ ਹਾਲੇ ਵੀ ਇੱਕ ਦੂਜੇ ਨੂੰ ਓਨਾ ਹੀ ਪਿਆਰ ਕਰਦੇ, ਯਾਦ ਕਰਦੇ ਸਨ। ਇੱਕ ਰਾਤ ਐਸੀ ਆਈ ਕਿ ਰਣਵੀਰ ਦਾ ਸਾਹਿਬਾ ਦੀ ਯਾਦ 'ਚ ਬੁਰਾ ਹਾਲ ਸੀ ਤੇ ਉਸਨੇ ਰਾਤੋਂ ਰਾਤ ਪਿੰਡ ਵਾਪਿਸ ਜਾਣ ਦਾ ਫੈਸਲਾ ਕੀਤਾ ਤੇ ਦੋ ਦਿਨਾਂ ਬਾਅਦ ਉਹ ਪਿੰਡ ਆ ਗਿਆ। ਉਸਨੇ ਕਿਸੇ ਤੋਂ ਪਤਾ ਕੀਤਾ ਤਾਂ ਉਸਨੂੰ ਪਤਾ ਲੱਗਿਆ ਕਿ ਸਾਹਿਬਾ ਦਾ ਵਿਆਹ ਸ਼ਹਿਰ ਦੇ ਕਿਸੇ ਮੁੰਡੇ ਨਾਲ ਕਰ ਦਿੱਤਾ ਗਿਆ ਸੀ ਤੇ ਉਹ ਵਿਆਹ ਤੋਂ ਤਿੰਨ ਮਹੀਨੇ ਬਾਅਦ ਹੀ ਵਿਧਵਾ ਹੋ ਗਈ ਸੀ ਤੇ ਹੁਣ ਇਕੱਲੀ ਸ਼ਹਿਰ ਰਹਿੰਦੀ ਹੈ। ਇਹ ਸਭ ਸੁਣ ਕੇ ਉਹ ਇੱਕਦਮ ਚੁੱਪ ਹੋ ਗਿਆ, ਚੁੱਪਚਾਪ ਸ਼ਹਿਰ ਚਲਾ ਗਿਆ। ਉਹ ਪੂਰਾ ਦਿਨ ਸਾਹਿਬਾ ਦਾ ਪਤਾ ਲੱਭਦਾ ਰਿਹਾ, ਪਰ ਉਸਨੂੰ ਕੋਈ ਸੂਹ ਨਾ ਮਿਲੀ ਤੇ ਜਿਵੇਂ ਹੀ ਸੂਰਜ ਢਲ ਰਿਹਾ ਸੀ, ਉਸਦਾ ਮਨ ਉਸ ਚਾਹ ਵਾਲੀ ਦੁਕਾਨ ਵੱਲ ਜਾ ਰਿਹਾ ਸੀ ਜਿੱਥੇ ਉਹ ਅਕਸਰ ਚਾਹ ਪੀਂਦੇ ਸਨ। ਤੇ ਹੌਲੀ-ਹੌਲੀ ਜਦੋਂ ਉੱਥੇ ਪਹੁੰਚਿਆ ਤੇ ਉਸਨੇ ਉੱਥੇ ਇੱਕ ਔਰਤ ਨੂੰ ਨਿੱਕੀ ਜਿਹੀ ਬੱਚੀ ਨਾਲ ਖੜ੍ਹੇ ਦੇਖਿਆ, ਜੋ ਮਸਾਂ ਦੋ ਸਾਲ ਦੀ ਹੋਵੇਗੀ, ਤੇ ਔਰਤ ਉਸ ਛੋਟੀ ਬੱਚੀ ਨੂੰ ਚੁੱਪ ਕਰਾਉਂਦੀ ਹੋਈ ਕਹਿ ਰਹੀ ਸੀ ਕਿ ਤੇਰੇ ਪਾਪਾ ਜ਼ਰੂਰ ਆਉਣਗੇ। ਜਦੋਂ ਔਰਤ ਨੇ ਪਿੱਛੇ ਦੇਖਿਆ ਤਾਂ ਰਣਵੀਰ ਦੇ ਪੈਰਾਂ ਥੱਲੋਂ ਧਰਤੀ ਖਿਸਕ ਗਈ ਜਾਪੀ ਤੇ ਉਹਨਾਂ ਦੋਵਾਂ ਦੀਆਂ ਅੱਖਾਂ 'ਚ ਹੰਝੂ ਸਨ। ਰਣਵੀਰ ਨੇ ਸਾਹਿਬਾ ਨੂੰ ਘੁੱਟ ਕੇ ਗਲ ਨਾਲ ਲਾਇਆ ਤੇ ਉਹਨਾਂ ਦੋਵਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਜਦੋਂ ਉਸ ਛੋਟੀ ਬੱਚੀ ਨੇ ਰਣਵੀਰ ਨੂੰ ਪਾਪਾ ਆਖ ਬੁਲਾਇਆ। ਸਾਰਾ ਮਾਹੌਲ ਜਿਵੇਂ ਉਹਨਾਂ ਨਾਲ ਖੁਸ਼ ਹੋ ਗਿਆ ਹੋਵੇ। ਉਹ ਹੌਲੀ-ਹੌਲੀ ਉੱਥੇ ਸਾਹਿਬਾ ਦੇ ਉਸ ਘਰ ਵਿੱਚ ਗਏ ਜਿੱਥੇ ਉਹ ਰਹਿੰਦੀ ਸੀ। ਉਹ ਤਿੰਨੋਂ ਸ਼ਾਮ ਨੂੰ ਛੱਤ 'ਤੇ ਬੈਠੇ ਚੰਨ ਵੱਲ ਦੇਖ ਰਹੇ ਸੀ ਤੇ ਨਿੱਕੀ ਬੱਚੀ ਚੰਨ ਵੱਲ ਇਸ਼ਾਰਾ ਕਰ ਰਹੀ ਸੀ। ਰਣਵੀਰ ਨੇ ਸਾਹਿਬਾ ਤੋਂ ਪੁੱਛਿਆ ਕਿ ਇਹ ਕੀ ਕਹਿਣਾ ਚਾਹੁੰਦੀ ਤਾਂ ਉਸਨੇ ਕਿਹਾ ਕਿ ਇਹ ਚੰਨ ਦੀ ਸੈਰ ਲਈ ਕਹਿੰਦੀ ਏ ਤੇ ਕਹਿੰਦੀ ਤੁਸੀਂ ਸਾਨੂੰ ਚੰਨ ਦੀ ਸੈਰ ਕਦੋਂ ਕਰਵਾਉਣੀ ਏ। ਤਾਂ ਰਣਵੀਰ ਹੱਸਦਾ ਏ ਤੇ ਉਹਨਾਂ ਦੋਵਾਂ ਨੂੰ ਬੁੱਕਲ 'ਚ ਲੈ ਕੇ ਆਪਣੀ ਜ਼ਿੰਦਗੀ ਦੀ ਸਾਰੀ ਕਹਾਣੀ ਸੁਣਾਉਂਦਾ, ਜਿਸ ਵਿੱਚ ਚੰਨ ਦੇ ਡੂੰਘੇ ਟੋਏ ਵਰਗੇ ਵਿਛੋੜੇ ਵਾਲੇ ਦਿਨ ਸਨ, ਚਾਨਣੀ ਵਰਗੀਆਂ ਮਿੱਠੀਆਂ ਯਾਦਾਂ ਤੇ ਸੁਪਨੇ, ਚੰਨ ਵਰਗੇ ਸੋਹਣੇ ਵਾਅਦੇ ਸਨ ਜੋ ਸਾਹਿਬਾ ਤੇ ਰਣਵੀਰ ਨੇ ਉਦੋਂ ਕੀਤੇ ਸਨ ਜਦੋਂ ਇਕੱਠੇ ਪੜ੍ਹਦੇ ਸਨ। ਤੇ ਸਾਹਿਬਾ ਹੱਸਦੀ ਤੇ ਕਹਿੰਦੀ ਹੈ ਕਿ ਇੱਕ ਸੀ ਸੱਚਾ ਪਿਆਰ, ਜਿਸ ਦੀ ਵਾਟ ਵੀ ਚੰਨ ਜਿੰਨੀ ਦੂਰ ਸੀ। ਉਹ ਦੋਵੇਂ ਉੱਚੀ ਉੱਚੀ ਹੱਸਦੇ ਹਨ ਜਦੋਂ ਰਣਵੀਰ ਕਹਿੰਦਾ ਹੈ ਕਿ ਇਹ ਸੀ ਆਪਣੀ ਚੰਨ ਦੀ ਸੈਰ। ਸੱਚਾ ਪਿਆਰ ਕਦੇ ਹਾਰ ਨਹੀਂ ਮੰਨਦਾ। ਇਹ ਗੱਲ ਉਦੋਂ ਸੱਚ ਹੁੰਦੀ ਏ ਜਦੋਂ ਉਹ ਵਿਧਵਾ ਹੋਈ ਆਪਣੀ ਸਾਹਿਬਾ ਤੇ ਉਸਦੀ ਧੀ ਨੂੰ ਅਪਣਾਉਂਦਾ ਏ ਤੇ ਉਹ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਿਤਾਉਂਦੇ ਹਨ।